ਕੱਲ ਲੀਡਰਸ ਔਰ ਲਿਸਨਰ ਫਾਉਂਡੇਸ਼ਨ ਨੂੰ ਮਿਤੀ ਚਾਰ ਨਵੰਬਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਬਸੀ ਪਠਾਣਾ ਵਿੱਚ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਵਿੱਚ ਅਸੀਂ ਕੈਂਸਰ ਅਵੇਅਰਨੈਸ ਕੈਂਪ ਲਗਵਾ ਰਹੇ ਹਾਂ, ਜੋ ਕਿ ਅਸੀਂ in association with World Cancer Care Shri Kulwant Singh Dhaliwal ji ਨਾਲ ਅਸੀਂ ਐਸੋਸੀਏਟ ਕਰਕੇ ਕੈਂਪ ਲਗਵਾ ਰਹੇ ਹਾਂ। ਤੇ ਜਸਟਿਸ ਨਿਰਮਲ ਸਿੰਘ ਵੀ ਇਸ ਕੈਂਪ 'ਚ ਆਣਗੇ ਤੇ ਉਹ ਇਸ ਕੈਂਪ ਦੇ ਥਰੂ ਅਸੀਂ ਇਹ ਅਵੇਅਰਨੈਸ ਦੇਣਾ ਚਾਹੁੰਦੇ ਹਾਂ, ਜਿਸ 'ਚ ਬਹੁਤ ਸਾਰੇ ਟੈਸਟ ਕੀਤੇ ਜਾਣਗੇ related to cancer and general screening ਵੀ ਕੀਤੀ ਜਾਏਗੀ। ਔਰ ਬੇਸਿਕਲੀ ਇਹ ਪਰਪਸ ਹੈ ਕਿ ਪਿੰਡਾਂ ਦੇ ਲੋਕ ਜੋ ਉੱਥੇ ਪਹੁੰਚ ਨਹੀਂ ਪਾਉਂਦੇ ਹੈ, ਅ, ਕਈ ਜਗ੍ਹਾ ਅ, ਅ, ਅਣਗਹਿਲੀ ਕਰਦੇ ਹੈ ਜਾਂ ਕਈ ਵਾਰੀ ਲੇਟ ਹੋ ਜਾਂਦੇ ਹੈ ਕਈ ਟੈਸਟ ਕਰਵਾਉਣ ਨੂੰ। ਸਾਡਾ ਪਰਪਸ ਇਹ ਹੈ ਕਿ ਇਨ ਇਸ ਕੈਂਪ ਦੇ ਥਰੂ, ਕਿਉਂਕਿ ਕੈਂਪ ਟੋਟਲੀ ਫ੍ਰੀ ਹੈ ਤੇ ਇਹ ਮੁਫਤ ਕੈਂਪ ਹੈਗਾ ਹੈ, ਤੇ ਸਾਡੀ ਇਹ ਅ, ਇੱਕ ਰਿਕੁਐਸਟ ਹੈ ਸਾਰੇ ਅ, ਫਤਿਹਗੜ੍ਹ ਅ, ਸਾਹਿਬ ਡਿਸਟ੍ਰਿਕਟ ਦੇ ਲੋਕਾਂ ਨੂੰ ਕਿ ਇਸ ਕੈਂਪ 'ਚ ਵੱਧ ਤੋਂ ਵੱਧ ਸ਼ਿਰਕਤ ਕਰਨ ਤੇ ਇਸ ਕੈਂਪ ਦਾ ਫਾਇਦਾ ਚੱਕਣ, ਤੇ ਕਿਉਂਕਿ ਇਸ 'ਚ ਸਾਰੇ ਟੈਸਟ ਜੋ ਵੀ ਹੈ, ਬਹੁਤ ਇੱਕ ਵੱਡੀ ਟੀਮ ਆ ਰਹੀ ਹੈ ਡਾਕਟਰਸ ਦੀ ਤੇ ਉਹ ਤੁਹਾਡੇ ਸਾਰੇ ਟੈਸਟ ਕਰਨਗੇ ਤੇ ਤੁਸੀਂ ਇਸ ਕੈਂਪ ਵਿੱਚ ਆ ਕੇ ਇਹਨਾਂ ਟੈਸਟ ਦਾ ਫਾਇਦਾ ਉਠਾ ਸਕਦੇ ਹੋ। ਧੰਨਵਾਦ।
ਕੱਲ ਜਿਹੜਾ ਬਸੀ ਪਠਾਣਾ ਦੇ ਵਿੱਚ ਇੱਕ ਅ, ਵਿਸ਼ੇਸ਼ ਕੈਂਸਰ ਨੂੰ ਲੈ ਕੇ ਕੈਂਪ ਲਗਾਇਆ ਜਾ ਰਿਹਾ ਜੀ, ਉਹ ਕਿਹਦੇ ਵੱਲੋਂ ਲਵਾਇਆ ਜਾ ਰਿਹਾ ਔਰ ਇਹਦਾ ਮੋਟਿਵ ਹੈ ਜਿਹੜਾ ਉਹ ਕੀ ਆ?
ਇਹ ਜਿਹੜਾ ਕੈਂਪ ਹੈ ਕੱਲ ਲੀਡਰਸ ਐਂਡ ਲਿਸਨਰਸ ਵੱਲੋਂ, ਲੀਡਰਸ ਐਂਡ ਲਿਸਨਰਸ ਫਾਉਂਡੇਸ਼ਨ ਵੱਲੋਂ ਲਗਾਇਆ ਜਾ ਰਿਹਾ ਹੈ, ਜਿਸ ਦੇ ਕਿ ਡਾਇਰੈਕਟਰ ਜਸਟਿਸ ਨਿਰਮਲ ਸਿੰਘ ਜੀ ਨੇ ਔਰ ਉਹ ਕੁਲਵੰਤ ਸਿੰਘ ਧਾਲੀਵਾਲ ਜੀ ਦੇ ਸਹਿਯੋਗ ਦੇ ਨਾਲ ਲਗਾ ਰਹੇ ਹਾਂ।
ਜੀ ਜੀ
ਔਰ ਅਸੀਂ ਸਾਰੇ ਇਲਾਕਾ ਵ- ਨਿਵਾਸੀਆਂ ਨੂੰ, ਲੋਕਾਂ ਨੂੰ ਇਹ ਗੱਲ ਕਹਿੰਦੇ ਹਾਂ ਕਿ ਉਹ ਕਈ ਵਾਰੀ ਉਹ ਪਹੁੰਚ ਨਹੀਂ ਪਾਉਂਦੇ ਟੈਸਟ ਕਰਾਉਣ ਵਾਸਤੇ ਆਪਣਾ ਜ- ਕਿਸੇ ਕਾਰਨ ਕਰਕੇ, ਤੇ ਅਸੀਂ ਤਾਂ ਹੁਣ ਉਹਨਾਂ ਦੇ ਘਰ ਦੇ ਦਰਵਾਜ਼ੇ ਤੇ ਲੈ ਕੇ ਆਏ ਹਾਂ ਇਹ ਟੈਸਟ ਦੀ ਸਾਰਾ ਸਿਸਟਮ।
ਜੀ
ਤੇ ਉਹ ਆਣ ਉੱਥੇ ਤੇ ਪਹੁੰਚਣ, ਉਹ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ ਵੀ ਅੱਗੇ ਦੱਸਣ ਔਰ ਉਹਨਾਂ ਨੂੰ ਦੱਸਣ ਕਿ ਵੀ ਉੱਥੇ ਫ੍ਰੀ ਟੈਸਟ ਹੋ ਰਹੇ ਨੇ, ਜਾ ਕੇ ਉੱਥੇ ਆਪਣੇ ਟੈਸਟ ਕਰਵਾਉਣ ਔਰ ਉਹਨਾਂ ਨੂੰ ਪਤਾ ਲੱਗੇ ਕਿ ਉਹਨਾਂ ਨੂੰ ਕੀ ਪ੍ਰੋਬਲਮ ਹੈਗੀ ਹੈ ਜਾਂ ਕੀ ਉਹਨਾਂ ਦੇ ਹੋਰ ਵੀ ਦਿੱਕਤਾਂ ਨੇ, ਕਿਉਂਕਿ ਇਹ ਇਕੱਲਾ ਕੈਂਸਰ ਨਹੀਂ, ਹੋਰ ਵੀ ਕਈ ਅ, ਇੱਥੇ ਟੈਸਟ ਹੋਣੇ ਨੇ ਜਿਹੜੇ ਕਿ ਸ਼ੂਗਰ ਤੋਂ ਰਿਲੇਟਡ ਨੇ ਜਾਂ ਕੋਈ ਆਪਣਾ ਹੋਰ ਜਿਹੜੇ ਜਨਰਲ ਟੈਸਟ ਵੀ ਹੋਣੇ ਨੇ, ਤੇ ਉਹ ਪਹੁੰਚਣ ਉੱਥੇ ਤੇ ਉੱਥੇ ਆ ਕੇ ਆਪਣਾ ਇਸ ਟੈਸਟ ਕਰਵਾਉਣ।
ਜੀ